ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਸਤਿਗੁਰ ਬਿਨਾਂ ਨਾਮ ਦੇ ਕੋਈ ਨ ਉਤਰਸੀ ਪਾਰ। ਬਖਤਾ ਗੁਰੂ ਵਿਚਾਰ ਰੇ ਸਾਧੋ, ਬਖਤਾ ਗੁਰੂ ਵਿਚਾਰ। ਜੋ ਬਰਮੰਡੇ ਸੋ ਇਸ ਪਿੰਡੇ, ਜੋ ਖੋਜੇ ਸੋ ਪਾਵੇ। ਪਰ ਇਸ ਨੂੰ ਪਾਉਣੇ ਦਾ ਰਸਤਾ ਸਤਿਗੁਰ ਹੀ ਬਤਲਾਵੇ। ਇਕ ਸੇਜ ਤੇ ਪ੍ਰਭੂ ਆਤਮਾ, ਇਕ ਸੇਜ ਤੇ ਪ੍ਰਭੂ ਆਤਮਾ, ਉਸਰੀ ਵਿੱਚ ਦੀਵਾਰ। ਬਖਤਾ ਗੁਰੂ, ਬਖਤਾ ਗੁਰੂ ਵਿਚਾਰ ਰੇ ਸਾਧੋ, ਬਖਤਾ ਗੁਰੂ ਵਿਚਾਰ। ਵੇਦ ਕਤੇਬਾ ਵਿੱਚ ਲਿਖੀ ਬਾਣੀ, ਪਰ ਉਹ ਖੁਦ ਨਾ ਬੋਲੇ। ਪੂਰਨ ਮੁਰਸ਼ਿਦ ਕਾਮਿਲ ਆਵੇ, ਭੇਦ ਬਾਣੀ ਦਾ ਖੋਲੇ। ਅੱਜ ਤੱਕ ਨੇ ਗੁਰੂ ਜਿਤਨੇ ਆਏ, ਆਏ ਨੇ ਦੇ ਤਾਰ। ਬਖਤਾ ਗੁਰੂ ਵਿਚਾਰ ਰੇ ਸਾਧੋ, ਬਖਤਾ ਗੁਰੂ ਵਿਚਾਰ। ਦੁਨੀਆਦਾਰੀ ਦੇ ਕੰਮਾਂ ਵਿੱਚ ਜਿਉਂ ਉਸਤਾਦ ਲੋੜੀਂਦਾ, ਇਸੇ ਤਰ੍ਹਾਂ ਅੰਦਰ ਦਾ ਰਸਤਾ ਗੁਰੂ ਬਿਨਾਂ ਨਹੀਂ ਦਸੀਂਦਾ। ਸਤਿਗੁਰ ਬਖਸ਼ੇ ਨਾਮ ਦੀ ਜੁਗਤੀ, ਰਸਤਾ ਦੇਵੇ ਦਿਸਾਰ। ਵਖਤਾ ਗੁਰੂ, ਵਖਤਾ ਗੁਰੂ ਵਿਚਾਰ ਰੇ ਸਾਧੋ, ਵਖਤਾ ਗੁਰੂ ਵਿਚਾਰ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੇ ਲੱਗਿਆ ਕੱਢ ਰਤਨ ਦੇ ਪਰਗਾਸ। ਮੁਰਸ਼ਿਦ ਦੀ ਹੈ ਨਜ਼ਰ ਸਵੱਲੀ, ਕਰਦੀ ਜਾਏ ਉਧਾਰ। ਵਖਤਾ ਗੁਰੂ ਵਿਚਾਰ ਰੇ ਸਾਧੋ, ਬਖਤਾ ਗੁਰੂ ਵਿਚਾਰ।
ਨਾਮ ਦਵਾਈ ਲੈ ਸਤਿਗੁਰ ਤੋਂ, ਜੋ ਸ਼ਰਧਾ ਨਾਲ ਖਾਵੇ। ਅੰਦਰ ਬਾਹਰ ਦੀ ਤੰਦਰੁਸਤੀ, ਸਭੇ ਰੋਗ ਮਿਟਾਵੇ। ਰਾਮ ਨਾਮ ਵਿੱਚ ਐਨੀ ਸ਼ਕਤੀ, ਦੇਵੇ ਕਸ਼ਟ ਨਿਵਾਰ। ਵਕਤਾ ਗੁਰੂ, ਵਕਤਾ ਗੁਰੂ ਵਿਚਾਰ ਰੇ ਸਾਧੋ, ਵਕਤਾ ਗੁਰੂ ਵਿਚਾਰ। ਪੂਰੇ ਗੁਰੂ ਤੋਂ ਨਾਮ ਲਿਆ ਜਿਸਨੇ, ਹੋਵੇ ਖਤਮ ਚੌਰਾਸੀ। ਕਾਲ ਦਾ ਵੀ ਡਰ ਨਹੀਂ ਸਤਾਉਂਦਾ, ਕੱਟ ਜੇ ਜਮ ਦੀ ਫਾਂਸੀ। ਸਭ ਬੰਧਨਾਂ ਤੋਂ ਮਿਲੇ ਆਜ਼ਾਦੀ, ਉਤਰ ਜਾਣ ਸਭ ਭਾਰ। ਵਕਤਾ ਗੁਰੂ, ਵਕਤਾ ਗੁਰੂ ਵਿਚਾਰ ਰੇ ਸਾਧੋ, ਵਕਤਾ ਗੁਰੂ ਵਿਚਾਰ। ਬਿਨਾਂ ਗੁਰੂ ਦੇ ਗਿਆਨ ਨ ਹੋਵੇ, ਗੁਰੂ ਬਾਝੋਂ ਨਾ ਢੋਈ। ਬਿਨ ਸਤਿਗੁਰ ਦੇ ਆਖਰੀ ਵਕਤ 'ਚ ਸਾਥ ਨਾ ਦਿੰਦਾ ਕੋਈ। ਸ਼ਾਹ ਸਤਿਨਾਮ ਜੀ ਸੱਚਾ ਮੁਰਸ਼ਿਦ, ਮਿਤ ਕਰੇ ਬੇੜਾ ਪਾਰ। ਵਕਤਾ ਗੁਰੂ, ਵਕਤਾ ਗੁਰੂ ਵਿਚਾਰ ਰੇ ਸਾਧੋ, ਵਕਤਾ ਗੁਰੂ ਵਿਚਾਰ। ਸੱਚੇ ਸਤਿਗੁਰ ਬਿਨਾਂ ਨਾਮ ਦੇ ਕੋਈ ਨ ਉਤਰਸ ਪਾਰ। ਵਕਤਾ ਗੁਰੂ ਵਿਚਾਰ ਰੇ ਸਾਧੋ, ਵਕਤਾ ਗੁਰੂ ਵਿਚਾਰ।
ਧੰਨ ਧੰਨ ਸਤਿਗੁਰੂ ਤੇਰਾ ਹੀ।